ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ। 7 ਵੱਛੀਆਂ ਨੇ ਬਾਈ ਕੋਲ, ਸੱਤੇ ਟੌਪ ਦੀਆਂ ਨੇ ਬਾਈ, ਚੰਗੀਆਂ ਨੇ, ਟੀਕੇ ਦੇ ਤਕਰੀਬਨ ਬਾਈ ਸਾਰੀਆਂ ਹੀ ਕਾਬਲ ਹਨਾ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਾਈ ਚੜ੍ਹਦੀ ਕਲਾ ਜੀ, ਪੂਰਾ ਵਧੀਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੇ।
ਮੋਬਾਈਲ ਨੰਬਰ ਬੋਲ।
62802 ਜੀ 1844 ਜੀ।
ਠੀਕ ਹੈ। 7 ਬੱਚੇ ਨੇ ਧਰਮਿੰਦਰ,
ਹਾਂ ਬਾਈ 7 ਵੱਛੀਆਂ ਨੇ, ਸੱਤੇ ਖੀਰੀਆਂ ਨੇ ਤੇ ਥਣ ਵੀ ਚਾਰ ਚਾਰ ਆ, ਨਿਸ਼ਾਨ ਵੀ ਨਹੀਂ ਕਿਸੇ ਦੇ ਪੰਜਵਾਂ।
ਸੱਤ ਹੀ ਖੀਰੀਆਂ ਨੇ। ਜੀ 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 ਜੀ।
ਤੇ ਮੇਨ ਆਫਰ ਆ, ਜੇ ਕੋਈ ਸੱਤੇ ਦੀਆਂ ਸੱਤੇ ਇਕੱਠੀਆਂ ਲਊਗਾ, ਚਾਹੇ 200 ਕਿਲੋਮੀਟਰ ਤੇ ਚਾਹੇ 300 ਕਿਲੋਮੀਟਰ ਹੈਗਾ, ਉਹ ਡਿਲੀਵਰੀ ਫ੍ਰੀ ਹੈਗੀ।
ਹਾਂਜੀ, ਕਿਰਾਇਆ ਫ੍ਰੀ। ਇਕੱਠੀਆਂ ਲੈਣ ਤੇ ਜਿਹੜਾ ਕਿਰਾਇਆ ਬਾਈ ਬਿਲਕੁਲ ਫ੍ਰੀ ਹੋ ਜਾਣਾਗਾ। ਚੰਗੀਆਂ ਨੇ ਬੱਚੀਆਂ ਤੋਂ।
ਤੇ ਜੇ ਕੋਈ ਬਾਈ ਚਾਰ ਵੱਛੀਆਂ ਇਕੱਠੀਆਂ ਲਊਗਾ ਤਾਂ ਵੀ 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈਗਾ।
ਆ ਵੀ 100 ਕਿਲੋਮੀਟਰ ਤੱਕ ਦਾ ਕਿਰਾਇਆ ਫ੍ਰੀ ਆ ਬਾਈ।
ਹਾਂਜੀ।
ਬਾਈ ਜਿਹੜਾ ਪਹਿਲੇ ਨੰਬਰ ਤੇ ਡਾਇਮੰਡ ਪੀਸ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ 11 ਕੁ ਮਹੀਨੇ ਦੇ ਲਗਭਗ ਆ ਬੱਚਾ।
ਠੀਕ ਆ।
ਹਾਂ, ਵੱਛੀ ਦਾ ਫੇਸ
ਫੇਸ ਬੜਾ ਕਮਾਲ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਹੋਣਾ ਚੰਗਾ।
35-36 ਕਿਲੋ ਮਤਲਬ ਮਿਲਕ ਆ ਵੱਛੀ ਦਾ।
ਠੀਕ ਹੈ ਜੀ।
ਹਾਂਜੀ, ਤੇ ਸਨੋਮੈਨ ਦੀ ਵੱਛੀ ਆਈ ਵੀ ਅਸਲੀ ਇਹ।
ਸਨੋਮੈਨ ਦੀ।
ਹਾਂਜੀ, ਵੱਛੀ ਦੀ ਬਿਊਟੀ ਤੇ ਕੁਆਲਿਟੀ 35-36 ਕਿਲੋ ਡਾਕਟਰ
ਠੀਕ ਆ ਬਾਈ। ਮਾਂ ਦਾ ਦੁੱਧ ਓਕੇ। ਫੇਸ ਬੜਾ ਪਿਆਰਾ, ਕੁਆਲਿਟੀ ਕਰਮ ਵਾਲੀ ਦੀ ਬਹੁਤ ਚੰਗੀ ਆ, ਤੋਰਾ ਤਾਰਾ ਚੰਗਾ,
ਕੁਆਲਿਟੀ ਸਾਈਨਿੰਗ ਵੱਛੀ ਦੇ ਵਿੱਚ, ਬੱਚਾ ਸਮਿਆ ਪਲਿਆ ਬਹੁਤ ਚੰਗਾ ਗਾ।
ਝੋਲੀ ਦੀਆਂ ਸਾਫ ਆ ਸਾਰੀ।
ਮੈਂ ਕਿਹਾ ਡਾਕਟਰ ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਝੋਲੀ ਦਿਖਾਉਂਦੇ ਆ ਬਈ ਨੇੜ ਤੋਂ ਲੈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਪਿੱਠ ਪੁੜੇ ਦੀ ਚੜਾਈ ਪਿੱਛੋਂ ਖੜਨ ਦਾ ਜਿਹੜਾ ਸਟਾਈਲ ਆ ਵੱਛੀ ਦਾ ਸਟਰਕਚਰ, ਐ ਨਹੀਂ ਹੈਗਾ ਵੀ ਲੱਤਾਂ ਖੁਚਲੀਆਂ ਜਿਹੀਆਂ ਕਰਕੇ ਤਰੂਗਾ ਕੋਈ ਜਾਨਵਰ ਆਪਣਾ।
ਸਹੀ ਗੱਲ ਆ ਬਾਈ ਹਨਾ। ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ, ਪ੍ਰਿੰਟ ਬੜਾ ਕਮਾਲ ਦਾ, ਫੇਸ ਬੜਾ ਪਿਆਰਾ।
ਪਿੱਛੋਂ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਹੈਗੀ ਡਾਕਟਰ ਵੱਛੀ,
ਸਨੱਖ ਬਣਾ ਵੱਛੀ ਚ ਬਹੁਤ।
ਕੁਆਲਿਟੀ ਬਹੁਤ ਹੈਗੀ ਵੱਛੀ ਦੀ।
ਕੀ ਮੁੱਲ ਰਹਿਣਾ ਬਾਈ?
ਮੁੱਲ ਡਾਕਟਰ ਦਾ 35,000 ਰੁਪਏ ਹੈਗਾ, ਜੇ ਜਸਨ ਹੋ ਆ ਗਈ ਮਾਨਤਾਨ ਹੋ ਜੂ 1000 2000 ਰੁਪਏ ਇਹਦੇ ਚੋਂ।
ਠੀਕ ਆ।
ਹਾਂ, ਤੇ ਜੇ ਇਕੱਠੀਆਂ ਲਊਗਾ ਇਹਦੇ ਵਿੱਚ ਇੱਕ ਵੱਛੀ ਦਾ ਲਾਸਟ ਵਾਲੀ ਦਾ 35,000, ਇੱਕ ਇਹਦਾ 35 ਹੈਗਾ, ਵਿਚਾਲਣ ਦੀਆਂ ਦਾ ਸਿੰਗਲ ਸਿੰਗਲ ਦਾ 32,000।
ਸਾਰੀਆਂ ਦਾ ਇੱਕੋ।
ਜੇ ਕੋਈ ਇਕੱਠੀਆਂ ਲਊ ਆਪਾਂ 30,000 ਦੇ ਹਿਸਾਬ ਨਾਲ ਦੇ ਦਾਂਗੇ।
ਸਾਰੀਆਂ ਠੀਕ ਆ।
ਹਾਂ, ਚਾਰ ਲਊ ਆਪਾਂ ਤਾਂ ਵੀ 30 ਦੇ ਹਿਸਾਬ ਨਾਲ ਦੇ ਦਾਂਗੇ।
ਇੱਕ ਸਿਰੇ ਤੇ ਵੱਛੀ ਖੜੀ, ਇੱਕ ਪਹਿਲੇ ਨੰਬਰ ਵਾਲੀ, ਦੋਨਾਂ ਦਾ 35 35 ਮੁੱਲ ਆ।
ਹਾਂ,
ਬਾਕੀ ਬਾਈ ਕਹਿੰਦਾ 30 ਦੇ ਹਿਸਾਬ, ਆਹ 32 32 ਦੇ ਹਿਸਾਬ ਨਾਲ ਦੇ ਦਿਆਂਗੇ ਬਾਈ। ਜੇ ਇਕੱਠੀਆਂ ਹੀ ਲਓਗੇ ਸਾਰੀਆਂ 30 ਦੇ ਹਿਸਾਬ ਨਾਲ ਦੇ ਦਿਆਂਗੇ।
ਤੇ 30 ਦੇ ਹਿਸਾਬ ਨਾਲ ਦੇ ਦਾਂਗੇ ਡਾਕਟਰ।
ਠੀਕ ਆ ਬਾਈ। ਚੰਗੀ ਆ ਵੱਛੀ, ਪਿੱਠ ਪੁੜਾ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਵੀ ਚੰਗਾ। 2 ਨੰਬਰ ਵੱਛੀ ਬਾਈ, ਕਿੰਨੀ ਉਮਰ ਹੈ ਜੀ?
ਇਹ ਵੀ ਡਾਕਟਰ 11 ਕੁ ਮੰਥ ਦਾ ਬੱਚਾ ਹੈਗਾ।
ਫੇਸ ਬੜਾ ਪਿਆਰਾ ਯਾਰ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ
40 35 ਦਾ ਬੱਚਾ ਹੈਗਾ ਡੈਨਮਾਰਕ ਦਾ। ਪ੍ਰੋਪਰ ਚਾਹੇ ਅਗਲਾ ਡਾਕਟਰ ਜਿਵੇਂ ਕਹਿੰਦਾ ਟੈਸਟ ਕਰਾ ਦੇ, ਆਪਾਂ ਨੂੰ ਚੱਕਰ ਕੋਈ ਨਹੀਂਗਾ।
ਠੀਕ ਆ।
ਪ੍ਰੋਪਰ ਰਿਕਾਰਡ ਆ। ਵੱਛੀ ਦਾ ਫੇਸ ਬਿਊਟੀ ਆ, ਸਟਾਈਲ ਆ, ਸਟਰਕਚਰ ਆ, ਉੱਪਰ ਤੋਂ ਢਾਂਚਾ ਢੁੰਚਾ ਬਹੁਤ ਜ਼ਿਆਦਾ ਬਰੀਕ ਚਮੜੀ ਦੀ ਵੱਛੀ ਹੈ।
ਚਮਕ ਬਹੁਤ ਆ ਯਾਰ ਵੱਛੀ ਕਮਾਲ ਦੀ ਆ, ਦਿਖਾਵਾਂਗੇ ਜ਼ਰੂਰ ਨੇੜੇ ਤੋਂ।
ਚਮਕ ਪੂਰੀ ਲਾ ਵੱਛੀ ਚ।
ਚਮਕ ਚਮਕ ਵੱਛੀ ਤੇ ਫੁੱਲ ਆ, ਫੇਸ ਬੜਾ ਪਿਆਰਾ।
ਧਲਿਆਰੇ ਦੀ ਜ਼ਰੂਰ ਹਲਕਤ
ਬਰੀਕੀ ਜੀ ਚ ਵੱਛੀ ਆ, ਚਮੜੀ ਵੀ ਬਰੀਕ ਜੀ ਆ ਹਨਾ ਬਈ, ਦੁੱਧ ਵਾਕਈ ਚੰਗਾ ਪਾ ਦੂ। ਝੋਲੀ ਦਿਖਾਉਂਦੇ ਆ ਬਈ ਨੇੜੇ ਤੋਂ। ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਹੁਤ ਚੰਗਾ ਦੱਸਿਆ ਬਾਈ ਨੇ।
ਤੋਂ ਥੱਲੇ ਵੱਛੀਆਂ ਹੈ ਨਹੀਂ ਗੀਆਂ ਗਾਵਾਂ ਦੀਆਂ।
ਠੀਕ ਆ।
ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ 32,000। ਠੀਕ ਆ ਬਾਈ। ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਵੀ ਡਾਕਟਰ ਦੀ ਜਾਏਗੀ।
ਠੀਕ ਆ।
ਵੱਛੀ ਦਾ ਫੇਸ, ਮਿਲਕ ਟੀਥ ਵੱਛੀ ਹੈਗੀ।
ਬੜਾ ਪਿਆਰਾ ਬਈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸਨੱਖ ਪੁਣਾ ਇਹ ਵੱਛੀ ਚ ਵੀ ਬਈ ਬਹੁਤ ਹੈਗਾ। ਬਾਕੀ ਗੋਲ ਗੋਲ ਪਈ ਆ ਹਨਾ ਬਈ।
ਕੁਆਲਿਟੀ ਟੌਪ ਆ ਡਾਕਟਰ।
ਰਾਜੀ ਰੂਜੀ ਚੰਗੀ ਆ। ਥਣ ਝੋਲੀ ਵੀ ਦਿਖਾ ਦਿਆਂਗੇ, ਕੱਲਾ ਕੱਲਾ ਥਣ ਹੋਊਗਾ ਬਾਈ ਕਹਿੰਦਾ, ਚਾਰੇ ਨਿਕਲਵੇਂ ਪੂਰੇ ਗੈਪ ਤੇ ਹੋਣਗੇ। ਕਿਸੇ
44 32 ਦਾ ਪੀਸ ਆ ਡਾਕਟਰ ਇਹ ਡੈਨਮਾਰਕ ਦਾ। ਕੁਆਲਿਟੀ ਤੇ ਬਿਊਟੀ ਤੇ ਪਿੱਠ ਪੁੜੇ ਦੀ ਚੜਾਈ ਤੇ ਥੱਲੇ ਝੋਲੀ ਦੇਖਣ ਵਾਲੀ ਹੈ।
ਝੋਲੀ ਕਮਾਲ ਦੀ ਆ, ਦਿਖਾਵਾਂਗੇ ਜ਼ਰੂਰ। ਪਿੱਠ ਪੁੜਾ ਬਹੁਤ ਚੰਗਾ ਵੱਛੀ ਦਾ ਯਾਰ, ਸਮੀ ਪਾਲੀ ਆ। ਉਮਰ ਦੇ ਹਿਸਾਬ ਨਾਲ ਹਾਈਟ ਵਗੈਰਾ ਵੀ ਕਰਮ ਵਾਲੀ ਦੀ ਚੰਗੀ ਆ। ਝੋਲੀ ਦੇਖੋ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੇ ਵਿੱਚ।
ਮੈਂ ਕਿਹਾ ਨਿਸ਼ਾਨ ਹੀ ਨਹੀਂ ਹੋਣਾ ਡਾਕਟਰ ਪੰਜਵੇਂ ਦਾ ਤਾਂ।
ਠੀਕ ਆ।
ਕਿਸੇ ਵੀ ਜਾਨਵਰ ਦੇ।
ਮੁੱਲ ਇਹਦਾ ਹੀ 32 ਰਹਿਣਾ?
ਮੁੱਲ ਇਹਦਾ ਵੀ ਡਾਕਟਰ 32।
ਠੀਕ ਹੈ ਵੀਰੇ। ਅੱਗੇ ਵੀਰੇ 4 ਨੰਬਰ, ਕਿੰਨੀ ਕੁ ਉਮਰ ਆ ਭਰਾ ਜੀ?
ਇਹਦੀ ਡਾਕਟਰ ਸਾਲ ਇੱਕ, ਰਮਾਡਾ ਬੁੱਲ ਦੀ ਖੁਦ ਆ ABS ਦੀ।
ਠੀਕ ਆ।
ਹਾਂਜੀ।
ਠੀਕ ਠੀਕ ਠੀਕ।
ਕੁਆਲਿਟੀ, ਬਿਊਟੀ ਤੇ ਪਿੱਛੋਂ ਪਿੱਠ ਪੁੜੇ ਦੀ ਚੜਾਈ ਤੇ ਜਿਹੜਾ ਸਟਰਕਚਰ ਆ ਵੱਛੀ ਦਾ। ਪਿੱਛੋਂ ਦੇਖੋ ਹੁਣ ਤੁਸੀਂ ਪਿੱਠ ਦੀ ਚੜਾਈ ਹੈ ਜਿਹੜੀ ਇਹਦੀ।
ਸਹੀ ਗੱਲ ਆ ਬਾਈ। ਫੇਸ ਬੜਾ ਪਿਆਰਾ, ਕਲਰ ਬਹੁਤ ਚੰਗਾ, ਕੱਦ ਵੀ ਫੁੱਲ ਆ। ਟੀਕੇ ਦੇ ਤਕਰੀਬਨ ਕਾਬਲ ਜੀ।
ਟੀਕੇ ਤੇ ਡਾਕਟਰ ਕਾਬਲ ਆ। ਪਹਿਲੀਆਂ ਤਿੰਨ ਕ ਵੱਛੀਆਂ ਜਿਹੜੀਆਂ, ਇਹ ਵੀ ਮਹੀਨੇ ਮਹੀਨੇ ਨੂੰ ਟੀਕਾ ਲੈ ਲੈਣ।
ਸਹੀ ਗੱਲ ਆ ਬਈ, ਉਹ ਮਹੀਨਾ ਕੁ।
ਸੰਭਾਈ ਤੇ ਗਰੋਥ ਤੇ।
ਸਹੀ ਗੱਲ ਆ ਬਈ।
ਬਾਡੀ ਟੌਪ ਆ ਸਾਰੇ ਜਾਨਵਰਾਂ ਦੀ।
ਝੋਲੀ ਇਹਦੀ ਵੀ ਕਮਾਲ ਆ ਯਾਰ ਹਨਾ।
ਥਣ ਚਾਰ ਹੀ ਹੋਣਗੇ ਡਾਕਟਰ, ਨਿਸ਼ਾਨ ਵੀ ਹੋਣਾ ਬਸ।
ਸਹੀ ਗੱਲ ਆ ਬਈ, ਕੱਲਾ ਕੱਲਾ ਥਣ ਤੇ ਝੋਲੀ ਬਹੁਤ ਚੰਗੀ ਆ। ਥਣ ਦੇਖੋ ਹੁਣ ਇਹਦੀ
ਫਲੀਆਂ ਨਾਲ, ਫਲੀਆਂ ਨਾਲ ਦੇ।
ਫਲੀਆਂ ਨਾਲ ਦੇ ਥਣ ਚੰਗੀਆਂ ਨੇ ਵੱਛੀਆਂ ਬਾਈ। ਕੁੱਲ ਮਿਲਾ ਕੇ ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗੇ ਨੇ। ਅੱਗੇ ਵੀਰੇ 5 ਨੰਬਰ ਵੱਛੀ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਡਾਕਟਰ 13 ਕੁ ਮੰਥ ਏਜ ਹੈਗੀ।
ਠੀਕ ਆ।
ਇਹ ਨਾ ਸਮਝ ਲੈ ਕੋਈ ਵੱਡੀ ਹੈਗੀ ਵੱਛੀ ਵੀ ਮੰਨ ਲਾ ਐ ਨਹੀਂ ਹੋਊਗਾ ਵੀ ਦੋਂਦੀ ਹੋਊਗੀ।
ਦੰਦ ਆ ਜਿਹੜੇ ਬਾਈ ਕਹਿੰਦਾ ਪੱਟ ਕੇ ਦਿਖਾ ਨੇ।
ਲੈ।
ਕਿਆ ਬਾਤ।
ਖੀਰੀਆਂ ਹੋਣਗੀਆਂ ਕੱਚੀਆਂ।
ਫੇਸ ਬੜਾ ਚੰਗਾ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ ਬਈ।
ਕੁਆਲਿਟੀ ਬਿਲਕੁਲ ਟੌਪ ਆ ਗਈ। ਇਹ ਸਟ੍ਰਾਈਕਰ ਬੁੱਲ ਦੀ ਵੱਛੀ ਹੈਗੀ ਡਾਕਟਰ ABS ਦੀ।
ਠੀਕ ਹੈ ਜੀ।
ਪਿੱਛੋਂ ਪਿੱਠ ਪੁੜੇ ਦੀ ਚੜਾਈ ਤੇ ਥੱਲੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਠੀਕ ਆ।
ਇਸ ਬਿਲਕੁਲ ਛੋਟਾ ਜਾਏਗਾ।
ਸਹੀ ਗੱਲ ਹੈ। ਫੇਸ ਬੜਾ ਪਿਆਰਾ ਹੈ ਨਾ ਵੀਰੇ। ਬੋਦੀ ਬਾਦੀ ਚੰਗੀ ਹੈ, ਚੰਗੀ ਹੈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਝੋਲੀ ਕਮਾਲ ਆ। ਕੱਦ ਫੁੱਲ ਰਹੂਗਾ ਇਹਦਾ, ਕੱਦ 'ਚ ਬਹੁਤ ਚੰਗੀ ਜਾਊ ਬੱਚੀ, ਕਿਉਂ ਹੁਣੇ ਤੋਂ ਹੀ ਹਾਈਟ ਕਰਮ ਵਾਲੀ ਦੀ ਬਹੁਤ ਚੰਗੀ ਆ।
ਕਿਆ ਬਲਾ ਗਾਂ ਭਰਾਉਣਾ ਸੀਮਨ ਟਾਈਮ ਨਾਲ ਨਾ ਭਰਾਉਣਾ, ਉਹ ਅਗਲੇ ਤੇ ਡਿਪੈਂਡ ਆ ਖਰੀਦਣ ਵਾਲੇ ਤੇ। ਤੇ ਥੱਲੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਕਿਸੇ ਦੇ ਪੰਜਵੇਂ ਦਾ ਤਾਂ।
ਸਹੀ ਗੱਲ। ਨਿਸ਼ਾਨ ਵੀ ਨਹੀਂ ਕੋਈ ਹਨਾ। ਠੀਕ ਆ ਬਾਈ। ਅੱਗੇ ਵੀਰੇ 6 ਨੰਬਰ, ਕਿੰਨੀ ਕੁ ਉਮਰ ਹੈ ਦੀ?
ਇਹਦੀ ਵੀ ਡਾਕਟਰ 13 ਮੰਥ ਦੇ ਲਗਭਗ ਏਜ ਹੈਗੀ।
ਠੀਕ ਆ।
ਵੱਛੀ ਦਾ ਫੇਸ ਬਿਊਟੀ,
ਫੇਸ ਕੀ ਬਾਤ ਹੈ ਯਾਰ।
ਇਹ ਰਾਈਫਲ ਬੋਲਦੀ ਹੈਗੀ ਡੈਨਮਾਰਕ ਦੀ 40 27 ਦੀ।
ਠੀਕ ਆ ਬਾਈ। ਫੇਸ ਬੜਾ ਪਿਆਰਾ, ਚਮਕ ਚਮਕ ਬੱਚੀ ਦੇ ਬਹੁਤ ਆ, ਪ੍ਰਿੰਟ ਬੜਾ ਚੰਗਾ।
ਬਸ ਖੁੱਲ੍ਹਾ ਕਰਕੇ
ਹੂੰ
ਤੇ ਢਾਂਚਾ ਦੇ ਚੰਗਾ ਤੇ ਥਣ ਆਪਣੇ
ਹੂੰ ਹੂੰ ਥਣ ਨੇੜ ਤੋਂ ਦਿਖਾਵਾਂਗੇ ਬਾਈ। ਚੰਗੀ ਆ ਬੱਚੀ ਕੁੱਲ ਮਿਲਾ ਕੇ। ਬਾਕੀ ਮਾਂ ਦਾ ਦੁੱਧ ਬਾਈ ਨੇ ਬਹੁਤ ਚੰਗਾ ਦੱਸਿਆ। ਝੋਲੀ ਦੇਖੋ, ਬਲ ਬੁਲ ਬਹੁਤ ਚੰਗੀ ਆ, ਕੱਲਾ ਕੱਲਾ ਥਣ ਬਾਈ, ਪੂਰੇ ਵਿੱਤੀ ਦੇ ਥਣ, ਗੱਬਣਾ ਵਾਂਗੂ ਬਲ ਦਿਖਾਉਂਦੀ ਹੈ ਝੋਲੀ। ਅੱਗੇ ਬਾਈ ਲਾਸਟ ਟੌਪਰ ਵੀ।
ਟੌਪਰ ਪੀਸ ਆ ਡਾਕਟਰ, 40 42 ਕਿਲੋ ਵਾਲੀ ਗਾਂ ਦੀ ਵੱਛੀ ਹੈਗੀ। ਮੁੱਲ ਚਾਹੇ 40 ਕਰਾ ਲਓ, 42 ਕਰਾ ਲਓ, 35,000 ਦੀ ਯੈਸ ਔਰ ਨੋ ਹੀ ਹੈ ਇਹਦੀ। ਹਾਂ, ਥੱਲੇ ਝੋਲੀ ਦੇਖ ਲਓ ਵੱਛੀ ਦੇ, ਕੁਆਲਿਟੀ ਹੈਗੀ।
35,000 ਦੀ ਜੈਸ ਨੋ ਹੀ ਆ ਬਾਈ। ਕਮਾਲ, ਮੈਂ ਕਹਿੰਦਾ ਕਮਾਲ।
ਤੇ ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਸਹੀ ਗੱਲ,
ਕੱਦ ਕਾਠ ਤਾਂ ਮੰਨ ਕੇ ਚੱਲ ਵੀ ਜਿਵੇਂ ਕਹਿੰਦੇ ਵੀ ਬਹੁਤ ਘੱਟ ਜੰਮਦੀਆਂ ਇਦਾਂ ਦੀਆਂ ਬੱਚੀਆਂ।
ਸਹੀ ਗੱਲ ਆ ਬਾਈ। ਫੁੱਲ ਕੱਦ ਹੈਗਾ, ਛੋਟੀ ਨਹੀਂ ਹੈਗੀ, ਫੁੱਲ ਕੱਦ ਆ ਬਾਈ, ਫੁੱਲ ਕੱਦ ਹੀ ਜਾਣਾ ਹਜੇ ਬਾਈ, ਟੀਕਾ ਟੂਕਾ ਲੈਣਾ ਕਰਮ ਵਾਲੀ ਨੇ ਤਾਂ
13 ਮਹੀਨਿਆਂ ਦੀ ਬੱਚੀ ਹੈਗੀ, ਦੇਖਣ ਵਾਲੇ ਨੂੰ ਅਗਲੇ ਨੂੰ ਐ ਲੱਗੂ ਪਤਾ ਨਹੀਂ ਕਿੱਡੀ ਹੈਗੀ। ਲੈ
ਜਮਾ ਖੀਰੀ ਵਾਲਾ ਦੋਨੋਂ।
ਕੱਚੀ ਖੀਰੀ ਆ।
ਮੈਂ ਕਹਿੰਦਾ ਕਿਆ ਬਾਤ ਆ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ।
ਇਹਦਾ ਲੈਣਾ ਆਪਾਂ 35,000 ਜਸਨ ਉਹ
ਠੀਕ ਆ।
ਕੋਈ ਐ ਮੰਨ ਲਓ ਵੀ ਬੰਦਾ ਇਹਦੇ ਚ ਤੋੜਨ ਤੜਾਉਣ ਵਾਲਾ ਕੁਆਲਿਟੀ ਆ ਜਿਹੜੀ ਬਹੁਤ ਜ਼ਿਆਦਾ ਚੰਗੀ ਆ।
ਹੂੰ ਸਹੀ ਗੱਲ। ਫੇਸ ਬੜਾ ਪਿਆਰਾ, ਚਮਕ ਚੰਗੀ ਆ, ਕੱਦ ਫੁੱਲ ਆ, ਛੋਟਾ ਕੱਦ ਨਹੀਂ ਭੋਰਾ ਵੀ ਬਈ, ਫੁੱਲ ਕੱਦ ਆ।
ਮੈਂ ਕਿਹਾ ਯਾਰ ਟੌਪਰ ਪੀਸ ਆ ਜਮਾ।
ਤੇ ਖੜਨੀ ਖੁੜਨੀ ਬੱਚੀ ਚੈੱਕ ਕਰੋ, ਚਮਕ ਚਮਕ ਕਰਮ ਵਾਲੀ ਦੀ ਬਹੁਤ ਚੰਗੀ ਹੈਗੀ।
ਉੱਪਰ ਤੋਂ ਸਟਰਕਚਰ ਆ ਜਿਹੜਾ ਬਹੁਤ ਚੰਗਾ ਹੈਗਾ ਵੱਛੀ ਦਾ।
ਮੁੱਲ ਬਾਈ ਕਹਿੰਦਾ 35,000 ਦੀ ਦੇਣੀ ਹੋਈ ਆ, ਕਿਉਂ ਬੱਚੀ ਦੇ ਹਿਸਾਬ ਨਾਲ ਬਾਈ ਮੁੱਲ ਜਾਇਜ਼ ਹੈਗਾ। ਝੋਲੀ ਝਾਲੀ ਕਮਾਲ ਦੀ ਆ, ਖੜਨੀ ਖੁੜਨੀ ਤੋਰਾ ਤਾਰਾ ਚੰਗਾ, ਟੀਕੇ ਦੇ ਬਿਲਕੁਲ ਕਾਬਲ ਆ ਗਈ ਬਾਈ। ਜੇ ਬਾਈ ਕੋਈ ਸਾਰੀਆਂ ਇਕੱਠੀਆਂ ਲੈਂਦਾ, ਬਾਈ ਕਹਿੰਦਾ 200-300 ਕਿਲੋਮੀਟਰ ਤੱਕ ਜਿਹੜਾ ਕਿਰਾਇਆ ਫ੍ਰੀ ਆ। ਜੇ ਕੋਈ ਚਾਰ ਬੱਚੀਆਂ ਇਕੱਠੀਆਂ ਲਊ ਤਾਂ 100 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ ਬਾਈ।
ਜੇ ਕੋਈ ਚਾਰ ਲਊਗਾ ਡਾਕਟਰ ਤਾਂ 100 ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈਗਾ।
ਹੂੰ ਹੂੰ
ਸਾਰੀਆਂ ਲਊਗਾ ਤਾਂ ਚਾਹੇ 200 300 ਕਿਲੋਮੀਟਰ ਜਿੰਨਾ ਵੀ ਹੋਵੇ ਤਾਂ ਉੱਥੋਂ।
ਠੀਕ ਹੈ ਬਾਈ,
ਤੇ ਚਾਰ ਵੀ ਇਕੱਠੇ ਦੇ ਦਾਂਗੇ ਆਪਾਂ ਤੇ ਸਾਰੀਆਂ ਵੀ ਦੇ ਦਾਂਗੇ।
ਬਹੁਤ ਠੀਕ ਆ ਬਾਈ,
ਹਾਂਜੀ।
ਧੰਨਵਾਦ।